ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਬਾਈ ਥੋੜ੍ਹਾ ਜਿਹਾ ਮੀਂਹ ਤਾਂ ਪਾ ਗਿਆ ਰੱਬ, ਹਟਿਆ ਨਹੀਂ। ਚੱਲ ਜੇ 5-4 ਦਿਨ ਬਚਾ ਰੱਖੇ ਤਾਂ ਵਧੀਆ। ਅਤੇ ਬਾਕੀ ਅੱਜ ਆਪਾਂ ਗੱਲ ਕਰਨੀ ਸੀ ਵੀ ਆਹ ਆਪਾਂ ਕਣਕ 'ਚ ਹੈ ਨਾ, 40 ਕਿਲੋ ਕਣਕ 'ਚ 10 ਕਿਲੋ ਸਰ੍ਹੋਂ ਰਲਾ ਕੇ ਦਾਣਾ ਬਣਾਇਆ। ਅਤੇ ਵਾਸ਼ਨਾ ਵੀ ਇਹ 'ਚੋਂ ਬਹੁਤ ਵਧੀਆ ਆਉਂਦੀ ਆ। ਅਤੇ ਆਹ ਆਪਣੀ ਬਾਈ ਮੱਝ ਆ ਸੂਣ ਵਾਲੀ, 2 ਕੁ ਮਹੀਨੇ ਰਹਿੰਦੇ ਆ ਅਤੇ ਇਹਨੂੰ ਆਪਾਂ ਪਾਉਂਦੇ ਆ ਇਹ।
ਤੇ ਇਹ ਪਿਆਈ ਆ ਵੀਰੇ। ਬਾਕੀ ਆਪਾਂ ਇਹਨੂੰ ਕਾਰਗਲ ਦੀ ਟਰਾਂਜ਼ੀਸ਼ਨ ਫੀਡ ਵੀ ਦਿੰਦੇ ਆ ਤੇ ਉਹ ਅੱਧਾ ਗੱਟੂ ਤਾਂ ਇਹ ਖਾ ਗਈ ਹੋਊਗੀ। ਬਾਕੀ ਉਹ ਤੁਹਾਨੂੰ ਦਿਖਾਈ ਸੀਗੀ ਪਿਛਲੀ ਵੀਡੀਓ 'ਚ। ਤੇ ਹੁਣ ਵੈਸੇ ਆਪਾਂ ਕਣਕ ਭਿਉਂਤੀ ਆ। ਤੇ ਬਾਕੀ ਵੀਰੇ ਆਪਾਂ ਇਹ ਰਲਾ ਕੇ ਸਰ੍ਹੋਂ ਤੇ ਕਣਕ ਪਹਿਲੀ ਵਾਰੀ ਪਾਉਣਾ। ਤੇ ਜੇ ਤੁਹਾਨੂੰ ਕਿਸੇ ਨੂੰ ਰਿਜ਼ਲਟ ਪਤਾ ਇਹਦਾ ਦੱਸਿਓ। ਬਾਕੀ ਆਪਾਂ ਸੁਣਿਆ ਇੱਕ ਦੋ ਬੰਦਿਆਂ ਤੋਂ, ਕਹਿੰਦੇ ਵੀ ਰਿਜ਼ਲਟ ਇਹਦਾ ਚੰਗਾ, ਤਾਂ ਅਸੀਂ ਕਿਹਾ ਚੱਲ ਵੀ ਇੱਕ ਬੋਰੀ ਟਰਾਂਜ਼ੀਸ਼ਨ ਦੀ ਪਾ ਦਾਂਗੇ ਤੇ 50 ਕਿਲੋ ਇਹ ਰਲਾ ਲਿਆ ਤੇ ਜਿੰਨਾ ਚਿਰ ਚੱਲਿਆ ਠੀਕ ਆ, ਨਹੀਂ ਫਿਰ ਫੇਰ ਬਣਵਾ ਲਾਂਗੇ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਦਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ।